150 ਪਿੰਡ ਤੇ 1.25 ਲੱਖ ਏਕੜ ਜਿਹੜੀ ਜ਼ਮੀਨ ਪੰਜਾਬ ਦੀ ਉਹ ਜਿਹੜੀ ਆ ਡੁੱਬ ਚੁੱਕੀ ਆ। ਪੰਜਾਬ 'ਚ ਹੜ੍ਹਾਂ ਦੀ ਮਾਰ ਕਰਕੇ ਫਸਲਾਂ ਮਰ ਰਹੀਆਂ ਨੇ, ਘਰ ਡੁੱਬ ਰਹੇ ਆ। ਹੜ੍ਹ ਹਰ ਸਾਲ ਦਾ ਵਰਤਾਰਾ ਬਣ ਗਿਆ ਤੇ ਸਰਕਾਰ ਇਹਨੂੰ ਖਤਮ ਨਹੀਂ ਕਰਨਾ ਚਾਹੁੰਦੀ। ਹੜ੍ਹ ਤੇ ਸੋਕਾ ਕੁਦਰਤੀ ਆਫਤ ਨਹੀਂ, ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। ਖੰਡ ਆ ਸਾਡੀਆਂ, ਜੀਰਾ, ਜਗਰਾਉਂ, ਫਰੀਦਕੋਟ, ਬੁਢਲਾਡਾ, ਸ਼ੇਰੋਂ, ਰੱਖੜਾ, ਇਹ ਸਾਰੀਆਂ ਸਹਿਕਾਰੀ ਸ਼ੂਗਰ ਮਿੱਲਾਂ ਬੰਦ ਕਰਤੀਆਂ। ਜਿਹੜਾ ਕਿਸਾਨ ਗੰਨਾ ਬੀਜਦਾ ਉਹਨੂੰ ਟਾਈਮ ਤੇ ਪੈਸਾ ਨਹੀਂ ਦੇਣਾ। ਤੇ 1.25 ਬਿਲੀਅਨ ਡਾਲਰ ਦੀ ਖੰਡ ਬ੍ਰਾਜ਼ੀਲ ਤੋਂ ਆਈ। ਕੀ ਬ੍ਰਾਜ਼ੀਲ ਦੀ ਖੰਡ ਜ਼ਿਆਦਾ ਚੰਗੀ ਹੈ? ਕਣਕ ਵੀ ਬਾਹਰੋਂ ਲਿਆਉਣਾ ਚਾਹੁੰਦੇ, ਭੇਜਣਾ ਚਾਹੁੰਦਾ ਅਮਰੀਕਾ, ਦੁੱਧ ਵੀ ਬਾਹਰੋਂ ਲਿਆਉਣਾ ਚਾਹੁੰਦਾ। ਤੇ ਜੇ ਕਣਕ ਵੀ ਬਾਹਰੋਂ ਆਉਣੀ ਆ ਤੇ ਦੁੱਧ ਇੱਕ ਇਹੋ ਜਿਹਾ ਕੰਮ ਆ ਕਿ ਜਿਹਨੂੰ ਮਜ਼ਦੂਰ ਵੀ ਇੱਕ ਮੱਝ ਰੱਖ ਕੇ ਆਪਣਾ ਗੁਜ਼ਾਰਾ ਕਰਦਾ ਹਨਾ, ਕੋਈ ਦੋ ਮੱਝਾਂ ਰੱਖ ਕੇ ਕਿਸਾਨ ਆਪਣਾ ਗੁਜ਼ਾਰਾ ਕਰਦਾ। ਜੇ ਦੁੱਧ ਬਾਹਰੋਂ ਆਉਣਾ ਸਸਤਾ ਤੇ ਫਿਰ ਇੱਥੋਂ ਦੁੱਧ ਪੈਦਾ ਕਰਨ ਵਾਲਾ ਵੀ ਬਰਬਾਦ ਹੋਣਾ। ਅੱਜ ਅਮਰੀਕਾ 'ਚ ਮਰਦਮਸ਼ੁਮਾਰੀ ਹੁੰਦੀ ਆ ਤਾਂ ਉਹਦੇ 'ਚ ਕਿਸਾਨਾਂ ਵਾਲਾ ਕਾਲਮ ਹੀ ਨਹੀਂ ਹੈ, ਕਿਉਂਕਿ 1% ਆਬਾਦੀ ਉੱਥੇ ਖੇਤੀ ਕਰਦੀ ਆ। ਇੰਗਲੈਂਡ 'ਚ 1% ਆਬਾਦੀ ਖੇਤੀ ਕਰਦੀ ਆ, ਜਰਮਨੀ 'ਚ ਲਗਭਗ 1% ਖੇਤੀ, ਫਰਾਂਸ 'ਚ ਲਗਭਗ 3% ਆਬਾਦੀ ਖੇਤੀ ਕਰਦੀ ਆ, ਠੀਕ ਆ। ਆਪਣੇ ਕੈਨੇਡਾ 'ਚ 4% ਤੋਂ ਘੱਟ ਖੇਤੀ ਕਰਦੀ ਆ, ਰੂਸ 'ਚ 5.5% ਖੇਤੀ ਕਰਦੇ ਆ। ਇਸ ਮੁਲਕ ਦੀ 44% ਆਬਾਦੀ ਖੇਤੀ ਕਰਦੀ ਆ। ਅੱਜ ਸਾਨੂੰ ਉਹ ਜੀਐਮ ਸੇਬ, ਜੀਐਮ ਕਣਕ, ਸਭ ਕੁਝ ਜੀਐਮ ਦੇਣਾ ਚਾਹੁੰਦੇ। ਇੱਕੋ ਜੀਐਮ ਫਸਲ ਆਈ ਪੰਜਾਬ 'ਚ ਜਿੱਥੋਂ ਕੈਂਸਰ ਟ੍ਰੇਨ ਚੱਲਦੀ ਹੈ, ਉਹ ਜੀਐਮ ਫਸਲ ਬੀਟੀ ਕਾਟਨ ਸੀਗੀ। ਬੀਟੀ ਕਾਟਨ ਨੇ ਨਰਮਾ ਪੱਟੀ ਕੈਂਸਰ ਪੱਟੀ ਬਣਾਤੀ। ਜੇ ਉਹ ਸਾਡੀ ਸਰੋਂ ਦੇ ਵਿੱਚ ਵੀ ਇਹ ਲਿਆਉਣਾ, ਜੀਐਮ ਸਰੋਂ ਲਿਆਉਣਾ ਚਾਹੁੰਦੇ ਆ, ਇਹਦਾ ਮਤਲਬ ਹਰੇਕ ਪੰਜਾਬੀ ਦੀ ਥਾਲੀ ਦੇ ਵਿੱਚ, ਜਿਹਦੀ ਥਾਲੀ 'ਚ ਸਾਗ ਆਊਗਾ, ਉਹ ਸਾਗ 'ਚ ਜ਼ਹਿਰ ਹੋਊਗਾ। ਅੰਗਰੇਜ਼ਾਂ ਦੇ ਜਿਹੜੇ ਬੰਦੇ ਟਾਊਟਗਿਰੀਆਂ ਕਰਦੇ ਰਹੇ, ਉਹ ਅੱਜ ਇਹ ਪਹਿਲਾਂ ਮੁਰੱਬਿਆਂ ਦੇ ਮਾਲਕ ਸੀ, ਅੱਜ ਉਹ ਇਸ ਮੁਲਕ ਦੀ ਸੱਤਾ ਤੇ ਕਾਬਜ਼ ਆ।
ਲੈਂਡ ਪੂਲਿੰਗ ਪਾਲਿਸੀ ਖਿਲਾਫ ਲਗਾਤਾਰ ਪੰਜਾਬ ਦੀ ਕਿਸਾਨੀ ਨੇ, ਪੰਜਾਬ ਦੇ ਲੋਕਾਂ ਨੇ ਪ੍ਰਦਰਸ਼ਨ ਕੀਤਾ ਤੇ ਸਰਕਾਰ ਨੂੰ ਉਹ ਵਾਪਸ ਲੈਣੀ ਪਈ ਆ। ਅੱਜ ਬਹੁਤ ਅਹਿਮ ਇਕੱਠ ਆ ਸਮਰਾਲੇ ਦੇ ਵਿੱਚ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਤੇ ਅਗਲੀਆਂ ਪਲੈਨਿੰਗਾਂ ਕਿਸਾਨਾਂ ਨੇ ਕੀਤੀਆਂ ਨੇ ਤੇ ਇਸ ਅਹਿਮ ਮੌਕੇ ਤੇ ਆਪਾਂ Rajinder Singh Deep Singh Wala ਹੁਣਾਂ ਨਾਲ ਗੱਲਬਾਤ ਕਰਾਂਗੇ। ਬਾਈ ਰਜਿੰਦਰ ਜੀ, ਜਿਵੇਂ ਕਿਹਾ ਜਾਂਦਾ ਕਿ ਲੈਂਡ ਪੂਲਿੰਗ ਪਾਲਿਸੀ ਆ ਜਿਹੜੀ ਉਹ ਵਾਪਸ ਹੋ ਗਈ ਆ, ਕਿੰਨੀ ਕੁ ਹੋ ਗਈ ਆ, ਅੱਗੇ ਕੀ ਹੋ ਸਕਦਾ?
ਦੇਖੋ, ਲੈਂਡ ਪੂਲਿੰਗ ਪਾਲਿਸੀ ਤਾਂ ਮੁੱਢੋਂ ਰੱਦ ਹੋ ਗਈ, ਪਰ ਅੱਜ ਇੱਕ ਤਰ੍ਹਾਂ ਦੀ ਹੋਰ ਲੈਂਡ 'ਚ ਪੂਲਿੰਗ ਹੋ ਗਈ। ਉਹ ਹੜ੍ਹਾਂ ਦੇ ਨਾਲ ਸਾਡੀ ਲੈਂਡ ਜਿਹੜੀ ਸਾਰੀ ਪੰਜਾਬ ਦੀ ਉਹ ਪੂਲ ਬਣਦੀ ਜਾ ਰਹੀ ਹੈਗੀ ਆ। 150 ਪਿੰਡ ਤੇ 1.25 ਲੱਖ ਏਕੜ ਜਿਹੜੀ ਜ਼ਮੀਨ ਪੰਜਾਬ ਦੀ ਉਹ ਜਿਹੜੀ ਆ ਡੁੱਬ ਚੁੱਕੀ ਆ। ਤੇ ਇੱਕ ਨਹੀਂ, ਕਈ ਤਰ੍ਹਾਂ ਦੀਆਂ ਚੁਣੌਤੀਆਂ ਕਿਸਾਨੀ ਦੇ ਸਾਹਮਣੇ ਆ। ਪੰਜਾਬ 'ਚ ਹੜ੍ਹਾਂ ਦੀ ਮਾਰ ਕਰਕੇ ਫਸਲਾਂ ਮਰ ਰਹੀਆਂ ਨੇ, ਘਰ ਡੁੱਬ ਰਹੇ ਆ। ਹੜ੍ਹ ਹਰ ਸਾਲ ਦਾ ਵਰਤਾਰਾ ਬਣ ਗਿਆ ਤੇ ਸਰਕਾਰ ਇਹਨੂੰ ਖਤਮ ਨਹੀਂ ਕਰਨਾ ਚਾਹੁੰਦੀ। ਹੜ੍ਹ ਤੇ ਸੋਕਾ ਕੁਦਰਤੀ ਆਫਤ ਨਹੀਂ, ਇਹ ਪ੍ਰਬੰਧ ਦੀਆਂ ਪੈਦਾ ਕੀਤੀਆਂ ਹੋਈਆਂ ਆਫਤਾਂ ਨੇ। ਪੰਜਾਬ ਦਾ ਨਹਿਰੀ ਢਾਂਚਾ ਮਜ਼ਬੂਤ ਕਰਕੇ, ਦਰਿਆਵਾਂ ਦੀ ਸਫਾਈ ਕਰਕੇ, ਠੀਕ ਆ, ਪੰਜਾਬ 'ਚ ਹੜ੍ਹਾਂ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਸਕਦਾ ਹੈਗਾ। ਇਸੇ ਤਰ੍ਹਾਂ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ, ਉਹਦੀ ਤਲਵਾਰ ਜਿਹੜੀ ਆ ਇਸ ਮੁਲਕ ਦੀ ਕਿਸਾਨੀ ਦੇ ਸਿਰ ਲਟਕ ਰਹੀ ਆ। ਇਸ ਮੁਲਕ ਦੀ ਖੇਤੀ ਦਾ ਅੰਗ ਅੰਗ ਕੱਟਿਆ ਜਾ ਰਿਹਾ। ਤੁਸੀਂ ਦੇਖੋ ਕਿ ਇਸ ਮੁਲਕ ਦੇ ਵਿੱਚ ਕਦੇ ਵੀ ਖੇਤੀ ਨੀਤੀ ਕੋਈ ਬਣੀ ਨਹੀਂ, ਕਦੇ ਵੀ ਖੇਤੀ ਨੀਤੀ ਨਹੀਂ ਬਣੀ। ਅੱਜ ਤੁਸੀਂ ਇੱਕ ਇੱਕ ਫਸਲ ਦੀ ਗੱਲ ਕਰੋ, ਦਾਲਾਂ ਜਿਹੜੀਆਂ ਸੀ ਸਾਡੇ ਮੁਲਕ 'ਚ ਬਾਹਰ ਬਹੁਤ ਸੀ, ਪੰਜਾਬ 'ਚ ਦਾਲ ਬਹੁਤ ਸੀ। ਅੱਜ ਪੰਜਾਬ 'ਚ ਦਾਲਾਂ ਕਿਤੇ ਲੱਭਦੀਆਂ? ਦਾਲਾਂ ਦੀ ਇੰਪੋਰਟ ਲਗਾਤਾਰ ਵੱਧ ਰਹੀ ਆ। ਪਿਛਲੇ 6 ਸਾਲਾਂ ਤੋਂ ਦਾਲਾਂ ਦੀ ਇੰਪੋਰਟ ਈਅਰ ਬਾਈ ਈਅਰ ਤਾਂਹ ਨੂੰ ਗਈ ਹੈ, ਹਨਾ। ਖੁਰਾਕੀ ਤੇਲ ਜਿਹੜਾ 2.2 ਬਿਲੀਅਨ ਡਾਲਰ ਦਾ ਸੀ 2006 ਚ, 15.5 ਬਿਲੀਅਨ ਡਾਲਰ ਦਾ ਪਿਛਲੇ ਸਾਲ ਮੰਗਾਇਆ ਗਿਆ। ਸਾਡਾ ਸੂਰਜਮੁਖੀ ਨਹੀਂ ਸਰਕਾਰ ਨੇ ਖਰੀਦਣਾ, ਸਾਡੀ ਸਰੋਂ ਨਹੀਂ ਖਰੀਦਣੀ, ਸਾਡੇ ਤਿਲ ਬੀਜ ਨਹੀਂ ਖਰੀਦਣੇਗੇ, ਠੀਕ ਹੈ। ਇਸੇ ਤਰ੍ਹਾਂ ਖੰਡ ਆ, ਸਾਡੀਆਂ ਜੀਰਾ, ਜਗਰਾਉਂ, ਫਰੀਦਕੋਟ, ਬੁਢਲਾਡਾ, ਸ਼ੇਰੋ, ਰੱਖੜਾ, ਇਹ ਸਾਰੀਆਂ ਸਹਿਕਾਰੀ ਸ਼ੂਗਰ ਮਿੱਲਾਂ ਬੰਦ ਕਰਤੀਆਂ। ਜਿਹੜਾ ਕਿਸਾਨ ਗੰਨਾ ਬੀਜਦਾ ਉਹਨੂੰ ਟਾਈਮ ਤੇ ਪੈਸਾ ਨਹੀਂ ਦੇਣਾ ਤੇ 1.25 ਬਿਲੀਅਨ ਡਾਲਰ ਦੀ ਖੰਡ ਬ੍ਰਾਜ਼ੀਲ ਤੋਂ ਆਈ। ਕਿ ਬ੍ਰਾਜ਼ੀਲ ਦੀ ਖੰਡ ਜ਼ਿਆਦਾ ਚੰਗੀ ਹੈਗੀ? ਠੀਕ ਆ। ਹੁਣ ਕਪਾਹ ਦੇ ਉੱਪਰੋਂ ਦੁਨੀਆ ਦੇ ਵਿੱਚ ਜਿੰਨੀ ਕਪਾਹ ਦੀ ਖੇਤੀ ਆ, ਉਹਦਾ 37 ਤੋਂ 40% ਰਕਬਾ ਜਿਹੜਾ ਉਹ ਇਕੱਲੇ ਇੰਡੀਆ ਦਾ ਹੈ। 10 ਤੋਂ 12 ਮਿਲੀਅਨ ਹੈਕਟੇਅਰ ਦੇ ਵਿੱਚ ਐਵਰੇਜ ਹਰ ਸਾਲ ਕਪਾਹ ਦੀ, ਨਰਮੇ ਦੀ ਖੇਤੀ ਹੁੰਦੀ ਆ ਤੇ ਇਹਨਾਂ ਨੇ 19 ਅਗਸਤ ਤੋਂ ਲੈ ਕੇ 30 ਸਤੰਬਰ ਤੱਕ ਕਪਾਹ ਟੈਰਿਫ ਫ੍ਰੀ ਕਰਤੀ ਆ, ਯਾਨੀ ਕਿ ਨਰਮਾ ਚੁਗਣ ਤੋਂ ਪਹਿਲਾਂ ਪਹਿਲਾਂ ਕਿਸਾਨੀ ਨੂੰ ਚੁਗਣ ਦਾ ਇਹਨਾਂ ਨੇ ਫੈਸਲਾ ਕਰ ਲਿਆ, ਹਨਾ। ਕਮਰਸ਼ੀਅਲ ਕ੍ਰੌਪਸ ਇਸ ਮੁਲਕ, ਗੰਨਾ ਤੇ ਕਪਾਹ ਇਸ ਮੁਲਕ ਦੀਆਂ ਸਭ ਤੋਂ ਵੱਡੀਆਂ ਕਮਰਸ਼ੀਅਲ ਕ੍ਰੌਪਸ ਨੇ, ਹਨਾ। ਗੰਨੇ ਖੰਡ ਬਾਹਰੋਂ ਆ ਰਹੀ ਆ, ਕਪਾਹ ਬਾਹਰੋਂ ਆਉਣੀ ਆ, ਇਹਦੇ ਨਾਲ ਕਮਰਸ਼ੀਅਲ ਕ੍ਰੌਪਸ ਦੀ ਕਹਾਣੀ ਖਤਮ ਆ, ਹਨਾ। ਜੇ ਇੱਥੇ ਨਹੀਂ ਗੱਲ ਰੁਕਣੀਗੀ, ਉਹ ਕਣਕ ਵੀ ਬਾਹਰੋਂ ਲਿਆਉਣਾ ਚਾਹੁੰਦੇ, ਭੇਜਣਾ ਚਾਹੁੰਦਾ ਅਮਰੀਕਾ, ਦੁੱਧ ਵੀ ਬਾਹਰੋਂ ਲਿਆਉਣਾ ਚਾਹੁੰਦਾ। ਤੇ ਜੇ ਕਣਕ ਵੀ ਬਾਹਰੋਂ ਆਉਣੀ ਆ ਤੇ ਦੁੱਧ ਇੱਕ ਇਹੋ ਜਿਹਾ ਕੰਮ ਆ ਕਿ ਜਿਹਨੂੰ ਮਜ਼ਦੂਰ ਵੀ ਇੱਕ ਮੱਝ ਰੱਖ ਕੇ ਆਪਣਾ ਗੁਜ਼ਾਰਾ ਕਰਦਾ, ਹਨਾ, ਕੋਈ ਦੋ ਮੱਝਾਂ ਰੱਖ ਕੇ ਕਿਸਾਨ ਆਪਣਾ ਗੁਜ਼ਾਰਾ ਕਰਦਾ। ਜੇ ਦੁੱਧ ਬਾਹਰੋਂ ਆਉਣਾ ਸਸਤਾ ਤੇ ਫਿਰ ਇੱਥੋਂ ਦੁੱਧ ਪੈਦਾ ਕਰਨ ਵਾਲਾ ਵੀ ਬਰਬਾਦ ਹੋਣਾ। ਜੇ ਇਹ ਹੁਣ ਇਹ ਸਾਰੇ ਫੈਸਲੇ ਕਿੱਥੇ ਹੁੰਦੇ ਆ? ਲੋਕਾਂ ਨੂੰ ਐ ਲੱਗਦਾ ਕਿ ਅਸੀਂ ਸਰਕਾਰ ਚੁਣਦੇ ਆ, ਮੁਲਕ ਦੇ ਫੈਸਲੇ ਤਾਂ ਪਾਰਲੀਮੈਂਟ ਨਹੀਂ ਕਰਦੀਗੀ, ਸਾਡੇ ਮੁਲਕ ਦੇ ਫੈਸਲੇ ਤਾਂ ਸਾਮਰਾਜੀ ਕਰਦੇ ਆ। ਅੱਗੇ ਇੱਕ ਪੱਤਰਕਾਰ ਵੀ ਬਦਲਾਅ, ਵੀ ਬਦਲਾਅ ਕਿਹਨੂੰ ਕਹਿੰਦੇ ਤੁਸੀਂ? ਸਰਕਾਰ ਬਦਲਣ ਨੂੰ ਬਦਲਾਅ ਕਹਿੰਦੇ ਹੋ? ਬਦਲਾਅ ਹੁੰਦਾ ਨੀਤੀ ਦਾ, ਨੀਤੀ ਬਦਲ ਨਹੀਂ ਰਹੀਗੀ। ਜਿਹੜੇ ਰਾਜ ਕਰਦੇ ਆ ਉਹ ਤਾਂ ਵੋਟਾਂ ਚਾਹੁੰਦੇ ਹੀ ਨਹੀਂ, ਨਾ ਤਾਂ ਅੰਬਾਨੀ ਵੋਟਾਂ ਮੰਗਦਾ, ਨਾ ਅਡਾਨੀ ਮੰਗਦਾ, ਨਾ ਜੇ ਬਿਲ ਗੇਟਸ ਕੋਲੇ 7 ਲੱਖ ਕਿੱਲਾ ਜ਼ਮੀਨ ਆ, ਉਸ ਤਰ੍ਹਾਂ ਦੇ ਵੱਡੇ ਮਤਲਬ ਕਾਰਪੋਰੇਟ ਘਰਾਣਿਆਂ ਦੇ ਉੱਥੇ ਲੱਖਾਂ ਏਕੜ, 2 ਕਿਤੇ 2 ਲੱਖ ਕਿੱਲਾ ਮਤਲਬ ਕਣਕ ਆ, 4 ਲੱਖ ਕਿੱਲਾ ਕਪਾਹ, ਜਿਹੜਾ ਉਹ ਇੱਧਰ ਲਿਆ ਕੇ ਸਮਾਨ ਸਿੱਟਣ, ਉਹ ਤਾਂ ਸਾਡੇ ਤੋਂ ਵੋਟ ਮੰਗਦੇ ਹੀ ਨਹੀਂ। ਜਿਹੜੇ ਰਾਜ ਕਰਦੇ ਉਹ ਤਾਂ ਵੋਟਾਂ ਰਾਹੀਂ ਆਉਂਦੇ ਹੀ ਨਹੀਂ, ਠੀਕ ਹੈ। ਆਪਾਂ ਸਰਕਾਰ ਬਦਲ ਦਾਂਗੇ, ਅੰਬਾਨੀ ਨੂੰ ਤਾਂ ਨਹੀਂ ਹਰਾ ਸਕਦੇ ਵੋਟਾਂ ਰਾਹੀਂ ਨਾ, ਅਡਾਨੀ ਨੂੰ ਤਾਂ ਨਹੀਂ ਹਰਾ ਸਕਦੇ ਨਾ। ਉਹ ਅੰਬਾਨੀ ਜਿਹੜੀ ਨੀਰਾ ਰਾਡੀਆ ਟੇਪ ਸੀ ਜਿਹੜੀ ਇਹ ਲੀਕ ਹੋਈ, ਉਹ ਚ ਅੰਬਾਨੀ ਕਹਿ ਰਿਹਾ ਨਾ ਕਿ ਕਾਂਗਰਸ ਘਰ ਕੀ ਦੁਕਾਨ ਹੈ, ਹੁਣ ਭਾਜਪਾ ਉਹਨਾਂ ਦੀ ਘਰ ਦੀ ਦੁਕਾਨ ਬਣ ਗਈ। ਤਾਂ ਅੱਜ ਸਾਮਰਾਜਵਾਦ ਜਿਹੜਾ ਹੈਗਾ ਇਸ ਮੁਲਕ ਦੀ ਕਿਸਾਨੀ ਦੇ ਸਾਹਮਣੇ ਬਿਲਕੁਲ ਨੰਗੇ ਚਿੱਟੇ ਰੂਪ 'ਚ ਦੁਸ਼ਮਣ ਬਣ ਕੇ ਸਾਹਮਣੇ ਆ ਗਿਆ। ਜੇ ਇਸ ਮੁਲਕ ਦੀ ਕਿਸਾਨੀ ਨੂੰ ਖਤਮ ਕਰਕੇ ਇਸ ਮੁਲਕ ਦੇ ਹਾਕਮ ਤੇ ਸਾਮਰਾਜ ਦੇ ਅੱਗੇ ਸਿੱਟ ਰਹੇ ਆ ਕਿ ਕਪਾਹ ਵੀ ਤੁਹਾਡੀ ਆਉਣੀ ਆ, ਕਣਕ ਵੀ ਤੁਹਾਡੀ ਆਉਣੀ ਆ, ਦੁੱਧ ਵੀ ਤੁਹਾਡਾ ਵਿਕਣਾ ਹੈਗਾ, ਤੇ ਇਧਰ ਦੀ ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਆ, ਤੇ ਇਹ ਬਹੁਤ ਵੱਡੀ ਚੁਣੌਤੀ ਆ। ਲੈਂਡ ਪੂਲਿੰਗ ਦੀ ਜਿੱਤ ਤੋਂ ਉਤਸ਼ਾਹ ਲੈ ਕੇ ਮੁਲਕ ਭਰ 'ਚ ਇਹ ਸਾਮਰਾਜੀਆਂ ਦੇ ਖਿਲਾਫ ਇੱਕ ਵੱਡੇ ਅੰਦੋਲਨ ਦੀ ਜ਼ਰੂਰਤ ਹੈਗੀ ਆ। ਉਹ ਕਿਉਂ ਕਰ ਰਹੇ ਸਾਰਾ ਕੁਝ? ਕਿਉਂਕਿ ਸਭ ਕੁਝ ਕੁਝ ਹੱਥਾਂ 'ਚ ਕੇਂਦਰਿਤ ਕਰਨਾ ਚਾਹੁੰਦੇ ਆ। ਅੱਜ ਅਮਰੀਕਾ 'ਚ ਮਰਦਮਸ਼ੁਮਾਰੀ ਹੁੰਦੀ ਆ ਤਾਂ ਉਹਦੇ 'ਚ ਕਿਸਾਨਾਂ ਵਾਲਾ ਕਾਲਮ ਹੀ ਨਹੀਂ ਹੈ, ਕਿਉਂਕਿ 1% ਆਬਾਦੀ ਉੱਥੇ ਖੇਤੀ ਕਰਦੀ ਆ। ਇੰਗਲੈਂਡ 'ਚ 1% ਆਬਾਦੀ ਖੇਤੀ ਕਰਦੀ ਆ, ਜਰਮਨੀ 'ਚ ਲਗਭਗ 1% ਖੇਤੀ, ਫਰਾਂਸ 'ਚ ਲਗਭਗ 3% ਆਬਾਦੀ ਖੇਤੀ ਕਰਦੀ ਆ, ਠੀਕ ਆ, ਆਪਣੇ ਕੈਨੇਡਾ 'ਚ 4% ਤੋਂ ਘੱਟ ਖੇਤੀ ਕਰਦੀ ਆ, ਰੂਸ 'ਚ 5.5% ਖੇਤੀ ਕਰਦੇ ਆ। ਇਸ ਮੁਲਕ ਦੀ 44% ਆਬਾਦੀ ਖੇਤੀ ਕਰਦੀ ਆ। ਤੇ ਨੀਤੀ ਆਯੋਗ ਵੀ ਕਹਿੰਦਾ ਕਿ 75 ਕਰੋੜ ਲੋਕ ਖੇਤੀ 'ਚ ਲੱਗੇ ਆ, 60 ਕਰੋੜ ਲੋਕ ਫਾਲਤੂ ਆ। ਇਹੀ ਟਰੰਪ ਕਹਿ ਰਿਹਾ ਕਿ ਸਾਡੀ ਸਸਤੀ ਕਣਕ ਲਓ, ਸਸਤਾ ਲਓ, ਯਾਨੀ ਕਿ ਇਸ ਮੁਲਕ ਦੇ ਹਾਕਮ ਦੇ ਸਾਮਰਾਜੀਆਂ ਦੀ ਸੁਰ ਇੱਕੋ ਇਸ ਕਿਸਾਨੀ ਨੂੰ ਬਰਬਾਦ ਕਰਨ ਦੇ ਲਈ। ਤੇ ਇਸ ਮੁਲਕ ਦੀ ਸਭ ਤੋਂ ਵੱਡੀ ਜਮਾਤ ਜਿਹੜੀ ਆ ਉਹ ਕਿਸਾਨ ਜਮਾਤ ਆ। ਔਰ ਜੇ 2300 ਏਕੜ ਐਵਰੇਜ ਜ਼ਮੀਨ ਆਸਟ੍ਰੇਲੀਆ ਦੇ ਵਿੱਚ, ਸਾਡੇ ਐਵਰੇਜ 1.1 ਹੈਕਟੇਅਰ ਐਵਰੇਜ, ਯਾਨੀ ਕਿ 2.5 ਕਿੱਲਿਆਂ ਤੋਂ ਉੱਪਰ ਜ਼ਮੀਨ ਆ। 2.5 ਕਿੱਲੇ ਵਾਲਾ ਬੰਦਾ ਤੇ 2300 ਕਿੱਲੇ ਵਾਲਾ ਬੰਦਾ ਕੀ ਮੁਕਾਬਲਾ? ਸਰਕਾਰ ਟੈਰਿਫ ਹਟਾ ਕੇ ਜਾਂ ਉਹ ਹਾਕਮ ਮਤਲਬ ਸਾਮਰਾਜੀ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ ਜੇ ਭਾਰਤੀ ਹਾਕਮ ਉਹਨਾਂ ਦੀ ਹਾਮੀ ਭਰਦੇ, ਇਹ ਇੱਕ ਬੱਚੇ ਤੇ ਭਲਵਾਨ ਦੀ ਕੁਸ਼ਤੀ ਦੀ ਗੱਲ ਆ, ਤੇ ਸਰਕਾਰ ਉਹ 'ਚ ਰੈਫਰੀ ਵੀ ਨਹੀਂ ਖੜਨਾ ਚਾਹੁੰਦੀ ਕਿ ਬੱਚੇ ਨੂੰ ਮਸਲ ਕੇ ਭਾਵੇਂ ਭਲਵਾਨ ਮਾਰ ਦੇ।
ਨਾਲੇ ਕਹਿੰਦੇ ਜੀ 56 ਇੰਚ ਦੇ ਸੀਨੇ ਨੇ ਬੜਕ ਮਾਰੀ ਆ, ਉਹ ਕਹਿੰਦਾ ਮੈਂ ਪੰਜਾਬ ਦੇ ਕਿਸਾਨਾਂ ਨਾਲ, ਦੇਸ਼ ਦੇ ਕਿਸਾਨਾਂ ਨਾਲ ਖੜਾ, ਤੇ ਅਮਰੀਕਾ ਨੂੰ ਚੈਲੰਜ ਕੀਤਾ। ਇਹ ਮੀਡੀਆ ਦੇ ਵਿੱਚ ਆ ਰਿਹਾ ਕਿ ਬੜਕ ਮਾਰੀ ਮੋਦੀ ਸਾਹਿਬ ਨੇ।
ਜਿੰਨੇ ਕੁ ਉਹਨੇ ਸਾਡੇ ਖਾਤਿਆਂ 'ਚ 15-15 ਲੱਖ ਪਵਾ ਤੇ ਉਹਨਾਂ ਕੋ ਕਿਸਾਨੀ ਦੇ ਨਾਲ ਖੜਾ। ਲਾਲ ਕਿਲੇ ਤੋਂ ਉਹਨੇ ਕਿਹਾ ਕਿ ਮੈਂ ਕਿਸਾਨੀ ਦੇ ਨਾਲ ਖੜਾ, 19 ਅਗਸਤ ਤੋਂ 30 ਸਤੰਬਰ ਤੱਕ ਕਪਾਹ ਟੈਰਿਫ ਫ੍ਰੀ ਕਰਤੀ। ਤੁਸੀਂ ਆਪਾਂ ਚੱਲ ਵਿਦਰਭਾ ਦੀ ਗੱਲ ਛੱਡੀਏ, ਠੀਕ ਹੈ, ਵੈਸੇ ਤਾਂ ਇਸੇ ਮੁਲਕ ਦਾ ਹਿੱਸਾ, ਤੁਸੀਂ ਆ ਪੰਜਾਬ ਦੀ ਗੱਲ ਕਰ ਲਓ, 17 ਲੱਖ ਕਿੱਲਾ ਜ਼ਮੀਨ ਸੀ ਖਾਸ ਕਰਕੇ ਮਾਲਵੇ ਦੇ ਬੈਲਟ ਦੇ ਵਿੱਚ ਜਿਹੜੀ ਨਰਮੇ ਕਪਾਹ ਦੇ ਹੇਠ ਸੀਗੀ, ਅੱਜ 2.5 ਲੱਖ ਕਿੱਲਾ ਵੀ ਨਹੀਂ ਰਹਿ ਗਈ, ਫੇਲ ਫਸਲ ਹੋ ਗਈ। ਉਹ ਜਿਹੜਾ ਉਹ ਜੀਐਮ ਬੀਜ ਲਿਓ, ਅੱਜ ਸਾਨੂੰ ਉਹ ਜੀਐਮ ਸੇਬ, ਜੀਐਮ ਕਣਕ, ਸਭ ਕੁਝ ਜੀਐਮ ਦੇਣਾ ਚਾਹੁੰਦੇ। ਇੱਕੋ ਜੀਐਮ ਫਸਲ ਆਈ ਪੰਜਾਬ 'ਚ ਜਿੱਥੋਂ ਕੈਂਸਰ ਟ੍ਰੇਨ ਚੱਲਦੀ ਹੈ, ਉਹ ਜੀਐਮ ਫਸਲ ਬੀਟੀ ਕਾਟਨ ਸੀਗੀ। ਉਸ ਜੀਐਮ ਫਸਲ, ਉਹ ਸਾਡੀ ਸਰੋਂ ਜੀਐਮ ਸਰੋਂ ਲਿਆਉਣਾ ਚਾਹੁੰਦੇ, ਜੀਐਮ ਸਰੋਂ ਦਾ ਟ੍ਰਾਇਲ ਚੱਲ ਰਿਹਾ ਖੇਤੀਬਾੜੀ ਯੂਨੀਵਰਸਿਟੀ।
ਥੋੜਾ ਜਿਹਾ ਤੇ ਹੋਰ ਨੁਕਸਾਨਾਂ ਬਾਰੇ ਦੱਸ ਦਿਓ ਜੀਐਮ ਬਾਰੇ। ਜੀਐਮ ਸਰੋਂ ਦੀ ਗੱਲ ਜਿਵੇਂ ਤੁਸੀਂ ਕੀਤੀ, ਇੱਕ ਚੀਜ਼ ਤੇ ਜੀਐਮ ਸਰੋਂ ਆਉਂਦੀ ਹੈ ਜੀ, ਥੋੜਾ ਜਿਹਾ।
ਜਿਵੇਂ ਬੀਟੀ ਕਾਟਨ ਸੀ, ਉਹ 'ਚ ਬੀਟੀ ਨਾਂ ਦਾ ਜੀਨ ਪਾਇਆ। ਉਹਨਾਂ ਨੇ ਕਿਹਾ ਵੀ ਜਦੋਂ ਇਹਨੂੰ ਕੋਈ ਸੁੰਡੀ ਜੇ ਕੀੜਾ ਖਾਊਗਾ ਇਹਦੇ ਟਿੰਡੇ ਨੂੰ, ਪੱਤੇ ਨੂੰ, ਇਹਦੇ ਬੀਜ ਦੇ ਵਿੱਚ ਅਸੀਂ ਜੀਨ ਪਾਤਾ, ਉਹ ਜ਼ਹਿਰ ਛੱਡੂਗਾ। ਇੱਕ ਤਾਂ ਅਸੀਂ ਸਪਰੇਅ ਕਰਦੇ ਨੇ ਉੱਪਰੋਂ, ਇੱਕ ਉਹਦੇ ਵਿੱਚ ਜ਼ਹਿਰ ਪੈਦਾ ਹੋਊਗਾ ਕਿ ਟਿੰਡੇ ਨੂੰ ਖਾਊਗੀ ਅਮਰੀਕਨ ਸੁੰਡੀ, ਪੱਤੇ ਨੂੰ ਖਾਊਗੀ, ਉਹ ਮਰ ਜੂਗੀ। ਉਦੋਂ ਵੀ ਆਪਣੀਆਂ ਜਥੇਬੰਦੀਆਂ ਨੇ, ਖੇਤੀਬਾੜੀ ਮਾਹਰਾਂ ਨੇ ਵਿਰੋਧ ਕੀਤਾ ਕਿ ਜੇ ਤੁਸੀਂ ਫਸਲ ਦੇ ਅੰਦਰ ਜ਼ਹਿਰ ਪੈਦਾ ਹੋਣ ਲਾਤਾ, ਇਹ ਵੜੇਵੇਂ ਜਿਹੜੇ ਪਸ਼ੂ ਖਾਣਗੇ ਉਹਨਾਂ ਦਾ ਕੀ ਬਣੂਗਾ? ਇਹ ਨਰਮੇ ਦਾ, ਕਪਾਹ ਦਾ ਕੱਪੜਾ ਜਿਹੜੇ ਲੋਕ ਤਨ ਤੇ ਪਾਉਣਗੇ, ਉਹਨਾਂ ਦੀ ਸਕਿਨ ਤੇ ਐਲਰਜੀ ਨਾ ਹੋਊਗੀ। ਮਤਲਬ ਜੀਐਮ ਬੀਜਾਂ ਦਾ ਟ੍ਰਾਇਲ ਚੂਹਿਆਂ ਤੇ ਕੀਤਾ ਗਿਆ, ਕਿਸੇ ਦਾ ਜਿਗਰ ਵੱਧ ਗਿਆ, ਕਿਸੇ ਦਾ ਹਾਰਟ ਫੇਲ ਹੋ ਗਿਆ, ਠੀਕ ਹੈ। ਅੱਜ ਉਹ ਜੈਨੇਟਿਕਲੀ ਮੋਡੀਫਾਈਡ ਬੀ, ਉਹ ਸੇਬ ਸਭ ਕੁਝ ਲਿਆ ਕੇ ਸਿੱਟਣਾ ਚਾਹੁੰਦੇ ਆ। ਸਾਡੀ ਸਰੋਂ ਤੇ ਕਿੰਨੀਆਂ ਸਪਰੇਆਂ ਹੁੰਦੀਆਂ? ਸਰੋਂ ਤੇ ਸਪਰੇਅ ਨਹੀਂ ਹੁੰਦੀ ਨਾ।
ਹਾਂ, ਸਰੋਂ ਤਾਂ ਵੀ ਹੋ ਜਾਂਦੀ ਹੈ।
ਠੀਕ ਆ। ਉਹ ਇਸ ਦਿਨ ਜਿੰਨੀ ਮਰਜ਼ੀ ਪੈਸਟੀਸਾਈਡ ਸਿੱਟੋ ਉਹਦੇ ਤੇ, ਉਹ ਰੈਜ਼ਿਸਟੈਂਸ ਪੈਦਾ ਕਰਨਾ ਚਾਹੁੰਦੇ ਉਹਦੇ 'ਚ। ਉਹ ਟ੍ਰਾਇਲ ਚੱਲ ਰਿਹਾ ਖੇਤੀਬਾੜੀ ਯੂਨੀਵਰਸਿਟੀ, ਯਾਨੀ ਕਿ ਬੀਟੀ ਕਾਟਨ ਨੇ ਨਰਮਾ ਪੱਟੀ ਕੈਂਸਰ ਪੱਟੀ ਬਣਾਤੀ। ਜੇ ਉਹ ਸਾਡੀ ਸਰੋਂ ਦੇ ਵਿੱਚ ਵੀ ਇਹ ਲਿਆਉਣਾ, ਜੀਐਮ ਸਰੋਂ ਲਿਆਉਣਾ ਚਾਹੁੰਦੇ ਆ, ਇਹਦਾ ਮਤਲਬ ਹਰੇਕ ਪੰਜਾਬੀ ਦੀ ਥਾਲੀ ਦੇ ਵਿੱਚ, ਜਿੰਦੀ ਥਾਲੀ 'ਚ ਸਾਗ ਆਊਗਾ, ਉਹ ਸਾਗ 'ਚ ਜ਼ਹਿਰ ਹੋਊਗਾ, ਠੀਕ ਆ। ਤੇ ਉਧਰ ਤਾਂ ਸਾਰਾ ਕੁਝ ਹੀ ਜੀਐਮ ਆ। ਦੁਨੀਆ ਦੇ ਇੰਨੇ ਬਦਨਾਮ ਬੀਜ ਜਿਹੜੇ ਐਨਵਾਇਰਮੈਂਟ ਵਾਸਤੇ ਖਤਰਨਾਕ ਆ, ਜ਼ਮੀਨ ਨੂੰ ਬੰਜਰ ਬਣਾਉਂਦੇ ਆ, ਜਿਹੜੇ ਮਨੁੱਖ ਦੀ ਸਿਹਤ ਵਾਸਤੇ, ਪਸ਼ੂਆਂ ਦੀ ਸਿਹਤ ਵਾਸਤੇ ਨਹੀਂ ਠੀਕ ਗੇ, ਠੀਕ ਆ, ਉਹ ਜੀਐਮ ਫਸਲਾਂ ਇੱਧਰ ਲਿਆ ਕੇ ਸਿੱਟਣਾ ਚਾਹੁੰਦੇ ਆ। ਤੇ ਸਾਡੀ ਖਰੀਦ ਬੰਦ ਕਰਕੇ, ਜਿਵੇਂ ਉਹ ਕਹਿੰਦੇ ਸੀ ਕਿ ਇੰਨੇ ਲੋਕਾਂ ਨੂੰ ਖੇਤੀ ਚੋਂ ਬਾਹਰ ਕੱਢਣਾ, ਇੱਥੇ ਵੱਡੇ ਫਾਰਮ ਜਿਹੜੇ ਲੱਖਾਂ ਏਕੜ ਦੇ ਬਣਾਉਣਾ ਚਾਹੁੰਦੇ ਹੈਗੇ ਆ। ਇਹ ਤੇ ਇਸ ਮੁਲਕ ਦੀ ਕਿਸਾਨ ਲਹਿਰ ਦੇ ਸਾਹਮਣੇ ਵੱਡੀ ਚੁਣੌਤੀ ਹੈਗੀ ਆ, ਇਹਦੇ ਤੇ ਸਾਨੂੰ ਜਿਹੜਾ ਹੈਗਾ ਉਹ ਜੂਝਣਾ ਪੈਣਾ।
ਜੀ, ਮੇਰਾ ਆਖਰੀ ਸਵਾਲ ਆ, ਜਿਵੇਂ ਕਹਿੰਦੇ ਵੀ 1947 ਤਾਂ ਦੇਸ਼ ਸਾਡਾ ਆਜ਼ਾਦ ਹੋ ਗਿਆ ਸੀਗਾ, 15 ਅਗਸਤ ਦੇ ਜਸ਼ਨ ਵੀ ਮਨਾਏ ਆ, ਫਿਰ ਮਜਬੂਰੀ ਕੀ ਆ ਵੀ ਜੋ ਅਮਰੀਕਾ ਕਹਿੰਦਾ ਸਾਨੂੰ ਉਹੀ ਕਰਨਾ ਪੈ ਰਿਹਾ?
ਦੇਖੋ, ਗੱਲ ਜਿਵੇਂ ਹੁਣ ਬਦਲਾਅ ਆ ਗਿਆ, ਨੀਤੀ ਨਹੀਂ ਬਦਲੀ, ਇਹੋ ਜਿਹੀ ਆਜ਼ਾਦੀ 1947 ਚ ਆਈ ਹੈ। ਤੁਸੀਂ ਮੰਨ ਲਓ ਜੇ ਕੋਈ ਬੰਦਾ ਅਰਬਾਂਪਤੀ ਆ, ਉਹ ਅਰਬਾਂਪਤੀ ਰਿਹਾ। 47 ਤੋਂ ਪਹਿਲਾਂ ਕੋਈ ਅਰਬਾਂਪਤੀ ਸੀ, ਬਾਅਦ ਚ ਵੀ ਅਰਬਾਂਪਤੀ ਰਿਹਾ। ਜੇ ਕੋਈ ਗਰੀਬ ਸੀ, 47 ਤੋਂ ਬਾਅਦ ਗਰੀਬ ਰਿਹਾ। ਆਜ਼ਾਦੀ ਕਾਹਤੋਂ ਆਈ? ਗਰੀਬੀ ਤੋਂ ਆਈ, ਭੁੱਖਮਰੀ ਤੋਂ ਆਈ, ਬੇਰੁਜ਼ਗਾਰੀ ਤੋਂ ਆਈ, ਕਾਹਦੇ ਤੋਂ ਆਜ਼ਾਦੀ ਆਈ? ਆਜ਼ਾਦੀ ਦਾ ਮਤਲਬ ਤਾਂ ਦੱਸ ਦਿਓ ਨਾ, ਕਿਸ ਗੱਲ ਤੋਂ ਆਜ਼ਾਦੀ ਆਈ ਸੀ? ਆਜ਼ਾਦੀ ਤਾਂ ਇਹ ਆਈ ਨਾ ਕਿ ਯਾਰ ਆਹ ਸਾਡਾ ਮੁਲਕ ਆ, ਇਹਦੇ 'ਚ ਵੀ ਸਾਰੇ ਚੰਗੀ ਰੋਟੀ ਖਾਣਗੇ, ਸਾਰਿਆਂ ਨੂੰ ਚੰਗਾ ਰੁਜ਼ਗਾਰ ਮਿਲੂਗਾ, ਚੰਗੀ ਸਿਹਤ ਮਿਲੂ, ਚੰਗੀ ਸਿੱਖਿਆ ਮਿਲੂ। ਜਦੋਂ ਅੰਗਰੇਜ਼ਾਂ ਦੇ ਜਿਹੜੇ ਬੰਦੇ ਟਾਊਟਗਿਰੀਆਂ ਕਰਦੇ ਰਹੇ, ਉਹ ਅੱਜ ਇਹ ਪਹਿਲਾਂ ਮੁਰੱਬਿਆਂ ਦੇ ਮਾਲਕ ਸੀ, ਅੱਜ ਉਹ ਇਸ ਮੁਲਕ ਦੀ ਸੱਤਾ ਤੇ ਕਾਬਜ਼ ਆ, ਠੀਕ ਆ। ਇਸ ਕਰਕੇ ਉਹ ਜਿਸ ਤਰ੍ਹਾਂ ਦਾ ਬਦਲਾਅ ਆਇਆ, ਇਹੋ ਜਿਹੀ ਆਜ਼ਾਦੀ ਆਈ ਸੀ 1947 ਦੇ ਵਿੱਚ। ਜਦ ਤੱਕ ਪ੍ਰਬੰਧ ਨਹੀਂ ਬਦਲਿਆ ਜਾਂਦਾ ਇਸ ਮੁਲਕ ਦੇ ਵਿੱਚ, ਸਾਰੀ ਜਾਇਦਾਦ ਦੇ ਸਾਧਨ, ਸਾਰਾ ਮੁਨਾਫਾ ਕੁਛ ਕੁ ਹੱਥਾਂ 'ਚ ਕੇਂਦਰਤ ਆ ਤੇ ਕਰੋੜਾਂ ਲੁਕਾਈ ਨੂੰ ਭੁੱਖੇ ਮਾਰਨ ਦੀ ਨੀਤੀ ਆ, ਓਨਾ ਸਮਾਂ ਨਾ ਕੋਈ ਆਜ਼ਾਦੀ ਆ, ਨਾ ਕੋਈ ਬਦਲਾਅ। ਬਦਲਾਅ ਉਹਨੂੰ ਕਵਾਂਗੇ ਜਦੋਂ ਲੋਕਾਂ ਦੀ ਹੋਣੀ ਬਦਲਣ ਦੀ ਕੋਈ ਨੀਤੀ ਜਿਹੜੀ ਸਾਹਮਣੇ ਆ ਉਹ ਆਊਗੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸ਼ੁਕਰੀਆ। ਤਾਂ ਅੱਜ ਸਮਰਾਲੇ ਦੇ ਵਿੱਚ ਜਿਹੜਾ ਇਕੱਠ ਆ, ਇਹਦੀ ਤਾਰ ਅਮਰੀਕਾ ਦੀਆਂ ਨੀਤੀਆਂ ਤੱਕ ਖੜਕ ਰਹੀ ਆ। ਤੁਸੀਂ ਗੱਲਬਾਤ ਸੁਣੀ ਆ Rajinder Singh Deep Singh Wala ਹੁਣਾਂ ਤੋਂ, ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।